ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਨਾਨਕ ਨਾਮ ਲੇਵਾ ਸਮੂਹ ਸਾਧ ਸੰਗਤ ਜੀਓ, ਜਿਨ੍ਹਾਂ ਗੁਰਮੁਖਾਂ ਨੇ ਉਪਰਾਲਾ ਕਰਕੇ ਤਖਤ ਸ੍ਰੀ ਪਟਨਾ ਸਾਹਿਬ ਦੇ ਜਥੇਦਾਰ ਇਕਬਾਲ ਸਿੰਘ ਨੂੰ ਉਹਦੀਆਂ ਹਰਕਤਾਂ ਦਾ ਸੰਗਤਾਂ ਵਿੱਚ ਪਰਦਾ ਫਾਸ਼ ਕਰਕੇ ਜਥੇਦਾਰੀ ਦੇ ਅਹੁਦੇ ਤੋਂ ਪਾਸੇ ਕੀਤਾ, ਮੈਂ ਉਹਨਾਂ ਪ੍ਰਬੰਧਕਾਂ, ਉਹਨਾਂ ਸੰਗਤਾਂ ਦਾ, ਉਹਨਾਂ ਗੁਰਮੁਖਾਂ ਪਿਆਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਤੇ ਅਰਦਾਸ ਵੀ ਕਰਦਾ ਕਿ ਸੱਚੇ ਪਾਤਸ਼ਾਹ ਇਹਨਾਂ ਗੁਰਮੁਖਾਂ ਨੂੰ ਕਿਰਪਾ ਦ੍ਰਿਸ਼ਟੀ ਕਰਕੇ ਇਹੋ ਜਿਹੇ ਸੁਚੱਜੇ ਕਾਰਜ ਕਰਨ ਦਾ ਉਦਮ, ਬਲ ਤੇ ਉਤਸ਼ਾਹ ਬਖਸ਼ਿਸ਼ ਕਰਨਾ। ਤੇ ਨਾਲ ਹੀ ਸੰਗਤ ਜੀ ਬੇਨਤੀ ਕਰਦਾ ਹਾਂ ਕਿ ਦੁਬਾਰਾ ਇਸ ਤਖਤ ਦੀ ਜਥੇਦਾਰੀ ਜਸਬੀਰ ਸਿੰਘ ਰੋਡੇ ਨੂੰ ਸੌਂਪਣ ਲੱਗੇ ਆ। ਮੈਂ ਸੰਗਤਾਂ ਨੂੰ ਨਿਮਰਤਾ ਸਹਿਤ ਬੇਨਤੀ ਕਰਦਾ ਕਿ ਸੰਗਤ ਜੀ, ਜਸਬੀਰ ਸਿੰਘ ਰੋਡੇ ਨਾਲ ਮੇਰਾ ਜਾਤੀ ਤੌਰ ਤੇ ਕੋਈ ਵਿਰੋਧ ਨਹੀਂ, ਪਰ ਜਸਬੀਰ ਸਿੰਘ ਰੋਡਾ ਇਕਬਾਲ ਸਿੰਘ ਜਥੇਦਾਰ ਨਾਲੋਂ ਵੀ ਘਟੀਆ ਸੋਚ ਵਾਲਾ ਬੰਦਾ। ਇਸ ਕਰਕੇ ਇਹ ਨਾ ਹੋਵੇ ਇੱਕ ਗੰਦ ਦਾ ਬੂਟਾ ਸਾਫ਼ ਕਰਕੇ ਉਹਦੀ ਥਾਂ ਤੇ ਕੋਈ ਦੂਜਾ ਗੰਦ ਵਾਲਾ ਬੂਟਾ ਲੱਗ ਜਾਵੇ। ਮੈਂ ਸਾਰੀਆਂ ਸੰਗਤਾਂ ਨੂੰ ਬੇਨਤੀ ਕਰਦਾ ਕਿ ਇਸ ਜਸਬੀਰ ਸਿੰਘ ਰੋਡੇ ਦਾ ਆਪਾਂ ਵਿਰੋਧ ਨਹੀਂ ਕਰਦੇ। ਅਸਲੀਅਤ ਇਹ ਆ ਕਿ ਜਥੇਦਾਰੀ ਦੀ ਇਹਦੇ ਵਿੱਚ ਯੋਗਤਾ ਨਹੀਂ। ਥਾਂ ਪਰ ਥਾਂ ਸੰਗਤਾਂ ਜੇਕਰ ਇਹਦੀ ਨਿਯੁਕਤੀ ਹੁੰਦੀ ਆ ਤੇ ਇਹਦਾ ਵਿਰੋਧ ਕਰਨ। ਇਕਬਾਲ ਸਿੰਘ ਦੇ ਨਾਲੋਂ ਜਸਬੀਰ ਸਿੰਘ ਘਟੀਆ ਸੋਚ ਵਾਲਾ, ਘਟੀਆ ਕਿਰਦਾਰ ਵਾਲਾ, ਸਰਕਾਰੀ ਏਜੰਸੀਆਂ ਦਾ ਕਹਿਟ ਆ। ਇਸ ਕਰਕੇ ਇਸ ਦੇ ਵਿੱਚ ਇਸ ਤਖਤ ਦੀ ਜਥੇਦਾਰੀ ਦੀ ਯੋਗਤਾ ਨਹੀਂ। ਇਹ ਦੇਸ਼ਾਂ ਵਿਦੇਸ਼ਾਂ ਦੀਆਂ ਸੰਗਤਾਂ ਨੇ ਮੇਰੀ ਬੇਨਤੀ ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।